ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ Sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 9। ਆਪਾਂ ਲੱਗੇ ਆ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਇੱਕ ਅਜਿਹੇ ਪਾਠ ਬਾਰੇ ਜਿਹਨੂੰ ਕਰਨ ਦੇ ਨਾਲ ਜੇ ਤੁਹਾਡੇ ਤੇ ਕੋਈ ਜਾਦੂ ਟੋਣਾ ਕਰੇਗਾ, ਕਾਲੇ ਇਲਮ ਵੀ ਅਗਰ ਮੰਨ ਲਓ ਤੁਹਾਡੇ ਤੇ ਕੋਈ ਛੱਡੇਗਾ ਨਾ, ਉਹ ਉਲਟੇ ਉਸੇ ਤੇ ਹੀ ਪੈ ਜਾਣਗੇ। ਇੰਨਾ ਸ਼ਕਤੀਸ਼ਾਲੀ ਹੈ ਇਹ ਪਾਠ ਜਿਹੜਾ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦਾ ਜਿਹੜਾ ਟਾਈਮ ਹੈ ਜੀ, ਆਪਾਂ ਨੂੰ ਪਤਾ ਹੀ ਹੈ ਵੀ ਕਲਯੁਗ ਦਾ, ਤੇ ਕਲਯੁਗ ਦੇ ਵਿੱਚ ਨਾ ਬਹੁਤ ਸਾਰੇ ਲੋਕ ਐਦਾਂ ਦੇ ਨੇ ਵੀ ਜੋ ਕਿਸੇ ਦਾ ਚੰਗਾ ਹੁੰਦਾ ਕਦੇ ਨਹੀਂ ਜਰ ਸਕਦੇ, ਕਦੇ ਉਹਨਾਂ ਨੂੰ ਬਰਦਾਸ਼ਤ ਨਹੀਂ ਹੁੰਦਾ ਵੀ ਕਿਸੇ ਦਾ ਕੋਈ ਚੰਗਾ ਹੋ ਰਿਹਾ, ਕੋਈ ਕਾਮਯਾਬ ਹੋ ਰਿਹਾ, ਕਿਸੇ ਦਾ ਕਾਰੋਬਾਰ ਵਧੀਆ ਚੱਲ ਰਿਹਾ ਜਾਂ ਕੋਈ ਖੁਸ਼ ਰਹਿੰਦਾ, ਸੁਖੀ ਰਹਿੰਦਾ। ਤਾਂ ਫਿਰ ਕੁਝ ਅਜਿਹੇ ਲੋਕ ਹੁੰਦੇ ਆ ਜਿਹੜੇ ਫਿਰ ਆਪਣੀ ਵਾਹ ਲਾਉਂਦੇ ਨੇ, ਕੁਝ ਜਾਦੂ ਟੂਣਾ ਜਾਂ ਕਈ ਵਾਰੀ ਕੋਈ ਇਹੋ ਜਿਹੇ ਬਾਬੇ ਕੋਲ ਜਾਂਦੇ ਨੇ ਜਿਵੇਂ ਕਾਲੇ ਇਲਮ ਵਗੈਰਾ ਹਨਾ, ਤਾਂ ਇਹ ਜਿਹੀਆਂ ਚੀਜ਼ਾਂ ਛਡਵਾਉਂਦੇ ਨੇ ਵੀ ਤਾਂ ਕਿ ਉਸ ਇਨਸਾਨ ਨੂੰ ਅਸੀਂ ਪਰੇਸ਼ਾਨ ਕਰ ਸਕੀਏ, ਉਸ ਇਨਸਾਨ ਨੂੰ ਦੁਖੀ ਕਰ ਸਕਣ। ਤਾਂ ਜੇ ਇਹੋ ਜਿਹੇ ਮਾਹੌਲ ਦੇ ਵਿੱਚ ਸਾਨੂੰ ਸਭ ਤੋਂ ਵੱਡਾ ਆਸਰਾ ਕਿਹਦਾ ਲੈਣਾ ਚਾਹੀਦਾ? ਬਾਣੀ ਦਾ। ਬਾਣੀ ਇੱਕ ਦੇਖੋ ਸਭ ਤੋਂ ਉੱਪਰ ਜਿਹੜੀ ਹੈਗੀ ਆ ਬਾਣੀ ਆ। ਕੋਈ ਵੀ ਬੰਦਾ ਜਿੰਨਾ ਮਰਜ਼ੀ ਸਾਡਾ ਬੁਰਾ ਕਰੇ, ਜਿੰਨਾ ਮਰਜ਼ੀ ਵੱਡਾ ਜਾਦੂ ਟੂਣਾ ਛੱਡੇ, ਲੇਕਿਨ gurbani ਜਿਹੜੀ ਹੈਗੀ ਆ ਨਾ, ਉਹ ਸਾਡੀ ਹਰ ਪੱਖੋਂ ਰੱਖਿਆ ਕਰਦੀ ਆ, ਹਰ ਪੱਖੋਂ ਸਾਨੂੰ ਬਚਾਵ ਕਰਦੀ ਹੈ, ਸੁਰੱਖਿਅਤ ਰੱਖਦੀ ਹੈ। ਕੋਈ ਵੀ ਸਾਡਾ ਮਾੜਾ ਕਰਦਾ ਜਾਂ ਸੋਚਦਾ ਤਾਂ ਫਿਰ ਪਰਮਾਤਮਾ ਹੀ ਉਸ ਚੀਜ਼ ਦਾ, ਉਹਦੇ ਕੀਤੇ ਹੋਏ ਕਰਮਾਂ ਦਾ ਜਿਹੜਾ ਫਲ ਆ, ਉਹਨੂੰ ਪਰਮਾਤਮਾ ਹੀ ਦਿੰਦਾ। ਸੋ ਇੱਦਾਂ ਦੀ ਅੱਜ ਮੈਂ ਇੱਕ ਘਟਨਾ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਇੱਕ ਗੁਰਸਿੱਖ ਸੀਗਾ, ਉਹ ਨਾ ਘਰੋਂ ਬਹੁਤ ਜ਼ਿਆਦਾ ਦੁਖੀ ਸੀ, ਬਹੁਤ ਜ਼ਿਆਦਾ ਪਰੇਸ਼ਾਨ ਸੀਗਾ। ਉਹਦੇ ਘਰ ਵਿੱਚ ਦੁੱਖ, ਰੋਗ, ਕਲੇਸ਼ ਹਰ ਇੱਕ ਚੀਜ਼ ਸੀ। ਕਿਸੇ ਨੇ ਉਸ ਨੂੰ ਕਿਹਾ ਕਿ ਤੇਰੇ ਘਰੇ ਨਾ ਕਿਸੇ ਦਾ ਕੁਝ ਕੀਤਾ ਕਰਾਇਆ ਤੇ ਉਹਦਾ ਕਰਕੇ ਤੇਰੇ ਘਰ ਦੇ ਵਿੱਚ ਇਹ ਸਾਰੀਆਂ ਚੀਜ਼ਾਂ। ਦੇਖੋ, ਜਦੋਂ ਬੰਦਾ ਪਰੇਸ਼ਾਨ ਹੁੰਦਾ ਨਾ, ਜਦੋਂ ਉਹ ਚਿੰਤਿਤ ਹੁੰਦਾ ਵੀ ਉਹਨੂੰ ਟੈਨਸ਼ਨ ਹੁੰਦੀ ਆ, ਤਾਂ ਫਿਰ ਉਦੋਂ ਉਹਨੂੰ ਕਿਸੇ ਦੀ ਵੀ ਗੱਲ ਤੇ ਯਕੀਨ ਆ ਜਾਂਦਾ ਵੀ ਹਾਂਜੀ ਇਹ ਹੋ ਸਕਦਾ ਵੀ ਮੇਰੇ ਘਰੇ ਇੰਨਾ ਜ਼ਿਆਦਾ ਕਲੇਸ਼ ਆ ਤਾਂ ਜ਼ਰੂਰ ਕੋਈ ਭੂਤ ਪ੍ਰੇਤ, ਬੁਰੀ ਆਤਮਾ ਜਾਂ ਆਪਾਂ ਕਹਿੰਦੇ ਬੁਰੀ ਸ਼ਕਤੀ ਘਰ ਵਿੱਚ ਹੈਗੀ ਆ।
ਤਾਂ ਫਿਰ ਉਹਨੇ ਕਈਆਂ ਨੂੰ ਪੁੱਛਣਾ ਵੀ ਮੈਂ ਇਸ ਚੀਜ਼ ਲਈ ਕੀ ਕਰਾਂ। ਤਾਂ ਇਸੇ ਦੌਰਾਨ ਇੱਕ ਗੁਰਸਿੱਖ ਨੇ ਉਹਨੂੰ ਕਿਹਾ, ਕਹਿੰਦੇ ਵੀ ਤੂੰ ਨਾ sukhmani sahib ji ਦਾ ਪਾਠ ਕਰਿਆ ਕਰ ਘਰ ਦੇ ਵਿੱਚ। ਤੇ ਚਲੋ ਜੀ ਉਹ ਪਾਠ ਵੀ ਕਰਦਾ ਰਿਹਾ, ਲੇਕਿਨ ਉਹਦਾ ਮਨ ਨਹੀਂ ਟਿਕਿਆ, ਕਿਉਂਕਿ ਉਹਨੂੰ ਇਹ ਹੁੰਦਾ ਸੀ ਵੀ ਮੈਂ ਪਾਠ ਤਾਂ ਕਰਨਾ ਸ਼ੁਰੂ ਕਰ ਦਿੱਤਾ ਕਿ ਹੁਣ ਸਾਡੇ ਘਰ ਵਿੱਚੋਂ ਜਿਹੜਾ ਇਹ ਰੋਗ ਆ, ਦੁੱਖ ਹੈ, ਕਲੇਸ਼ ਹੈ, ਖਤਮ ਹੋ ਜਾਊਗਾ। ਚਲੋ ਪਾਠ ਕਰਦਾ ਰਿਹਾ। ਇਸੇ ਤਰੀਕੇ ਨਾਲ ਨਾ ਉਹ ਇੱਕ ਦਿਨ ਫੇਰ ਇੱਕ ਗੁਰਸਿੱਖ ਨੂੰ ਮਿਲਿਆ, ਉਹਦੇ ਕੋਲ ਵੀ ਉਹਨੇ ਆਪਣੀ ਇਹੀ ਗੱਲ ਸਾਰੀ ਸ਼ੇਅਰ ਕੀਤੀ, ਕਿਉਂਕਿ ਜਦੋਂ ਬੰਦਾ ਦੁਖੀ ਹੁੰਦਾ ਨਾ ਤਾਂ ਉਹ ਹਰ ਇੱਕ ਨੂੰ ਜਦੋਂ ਆਪਣੀ ਗੱਲ ਸਾਂਝੀ ਕਰਦਾ, ਉਹ ਕੋਸ਼ਿਸ਼ ਕਰਦਾ ਵੀ ਮੈਨੂੰ ਕੋਈ ਇੱਦਾਂ ਦਾ ਰਾਹ ਮਿਲ ਜੇ, ਕੋਈ ਇੱਦਾਂ ਦਾ ਤਰੀਕਾ ਮਿਲ ਜੇ ਜਿਹਦੇ ਨਾਲ ਵੀ ਜਿਹੜੀਆਂ ਮੇਰੀਆਂ ਮੁਸ਼ਕਿਲਾਂ ਦਾ ਹੱਲ ਹੋ ਜਾਵੇ, ਹੈ ਨਾ। ਜਿਵੇਂ ਸਿਆਣੇ ਕਹਿੰਦੇ ਹੁੰਦੇ ਹੈਗੇ ਕਿ ਸੁੱਖ ਵੰਡਿਆ ਵੱਧਦਾ ਗਾ ਤੇ ਦੁੱਖ ਵੰਡਿਆ ਘਟਦਾ ਗਾ, ਪਰ ਅੱਜ ਦਾ ਜਿਹੜਾ ਟਾਈਮ ਹੈ ਆਪਾਂ ਕਿਸੇ ਨਾਲ ਦੁੱਖ ਆਪਦਾ ਵੰਡਦੇ ਹਾਂ, ਹੈ ਨਾ, ਕਿਸੇ ਨਾਲ ਸ਼ੇਅਰ ਕਰਦੇ ਹਾਂ ਆਪਦੇ ਦੁੱਖ ਦਾ ਕਾਰਨ, ਤਾਂ ਅੱਜ ਦੇ ਟਾਈਮ 'ਚ ਵੰਡਾਉਣ ਵਾਲੇ ਘੱਟ ਹੁੰਦੇ ਆ, ਖੁਸ਼ ਹੋਣ ਵਾਲੇ ਜਾਂ ਆਪਾਂ ਨੂੰ ਦੁਖੀ ਹੋਰ ਜ਼ਿਆਦਾ ਕਰਨ ਵਾਲੇ ਜ਼ਿਆਦਾ ਹੁੰਦੇ ਨੇ। ਸੋ ਇੱਕ ਵਾਰੀ ਉਹਨੂੰ ਕਿਸੇ ਨੇ ਕਿਹਾ ਵੀ ਤੂੰ ਪਾਠ ਤਾਂ ਕਰਦਾ ਬਹੁਤ ਵਧੀਆ, ਤੂੰ ਨਾ ਸੰਤ ਮਹਾਂਪੁਰਸ਼ਾਂ ਦੀ ਜਿਹੜੀ ਸੰਗਤ ਕਰ, ਵੀ ਜਿਹੜੇ ਬਹੁਤ ਜ਼ਿਆਦਾ ਭਗਤੀ ਕਰਦੇ ਨੇ ਉਹਨਾਂ ਨੂੰ ਮਿਲ, ਉਹ ਸਾਨੂੰ ਸਹੀ ਰਾਹ ਦਿਖਾ ਸਕਦੇ ਨੇ ਵੀ ਸਾਨੂੰ ਕੀ ਕਰਨਾ ਚਾਹੀਦਾ ਇਹਨਾਂ ਹਾਲਾਤਾਂ ਦੇ ਵਿੱਚ। ਤਾਂ ਇੱਕ ਦਿਨ ਉਹਨੇ ਸੋਚਿਆ ਵੀ ਜਿੰਨੇ ਵੀ ਮਹਾਂਪੁਰਸ਼ ਨੇ ਉਹ ਸਭ ਨੂੰ ਸਤਸੰਗ ਸਭ ਦੀ ਕਰੇਗਾ। ਉਹਨੇ ਕੀ ਕੀਤਾ, ਘਰ ਤੋਂ ਚਾਲੇ ਪਾ ਲਏ ਆਪਣੇ, ਜਿੱਥੇ ਵੀ ਕੋਈ ਸੰਤ ਮਹਾਂਪੁਰਸ਼ ਦੱਸਦਾ, ਕੋਈ ਵੀ ਦੱਸਦਾ ਵੀ ਇੱਥੇ ਮਹਾਂਪੁਰਸ਼ ਰਹਿੰਦੇ ਨੇ, ਵੀ ਉਹ ਹਨਾ ਸਾਰਾ ਦਿਨ ਸਿਮਰਨ ਕਰਦੇ ਨੇ, ਪਾਠ ਕਰਦੇ ਨੇ, ਤਾਂ ਉਹਨਾਂ ਦੇ ਕੋਲ ਹੀ ਚਲਿਆ ਜਾਂਦਾ। ਇਸੇ ਦੌਰਾਨ ਇੱਦਾਂ ਕਰਦੇ ਕਰਦੇ ਨਾ ਜਦੋਂ ਮੈਂ ਇੱਕ ਸੰਤ ਮਹਾਂਪੁਰਸ਼ ਕੋਲੇ ਪਹੁੰਚੇ ਤਾਂ ਉਹਨਾਂ ਨੇ ਉਹਨੂੰ ਪੁੱਛਿਆ, ਕਹਿੰਦੇ ਵੀ ਫਿਰ ਤੂੰ ਇਹ ਦੱਸ ਬੱਚੇ ਵੀ ਪਾਠ ਕੀ ਕਰਦਾ ਹੈ, ਘਰ ਦੇ ਵਿੱਚ gurbani ਜਪਦਾ ਹੈ? ਕਿਉਂਕਿ ਗੁਰੂ ਦਾ ਜਿਹੜਾ ਆਸਰਾ ਹੁੰਦਾ ਉਹ ਸਭ ਤੋਂ ਵੱਡਾ ਆਸਰਾ, ਸਭ ਤੋਂ ਵੱਡਾ ਸਹਾਰਾ ਹੁੰਦਾ ਸਾਡੇ ਲਈ ਹਰ ਦੁੱਖ ਦੇ ਵਿੱਚ। ਤਾਂ ਉਹਨੇ ਕਿਹਾ ਹਾਂਜੀ ਮੈਂ sukhmani sahib ਦਾ ਪਾਠ ਕਰਦਾ ਗਾ ਮਹਾਂਪੁਰਸ਼ ਜੀ, ਪਰ ਫਿਰ ਵੀ ਸਾਡੇ ਘਰ ਦੇ ਵਿੱਚ ਜਿਹੜਾ ਹੈਗਾ ਲੜਾਈ ਝਗੜਾ ਤੇ ਕਲੇਸ਼ ਜਿਹੜਾ ਹੈਗਾ ਉਹ ਹਲੇ ਵੀ ਹੈਗਾ, ਤੇ ਮੈਂ ਪਾਠ ਤਾਂ ਜ਼ਰੂਰ ਕਰਦਾ। ਤਾਂ ਵੀ ਮੈਨੂੰ ਕਿਸੇ ਨੇ ਦੱਸਿਆ ਵੀ ਮੈਂ ਸੰਤ ਮਹਾਂਪੁਰਸ਼ਾਂ ਦੀ ਸਤਸੰਗ ਕਰਾਂ, ਤੇ ਤਾਂ ਕਰਕੇ ਫਿਰ ਵੀ ਮੈਂ ਇਹ ਤੈਅ ਕੀਤਾ ਵੀ ਮੈਂ ਸਾਰੇ ਮਹਾਂਪੁਰਸ਼ਾਂ ਦੇ ਦਰਸ਼ਨ ਕਰਾਂਗਾ। ਤਾਂ ਉਹ ਮਹਾਂਪੁਰਸ਼ ਨੇ ਉਹਨਾਂ ਨੂੰ ਪੁੱਛਿਆ, ਕਹਿੰਦੇ ਵੀ ਤੂੰ ਪਾਠ ਤਾਂ ਕਰਦਾ ਬਹੁਤ ਵਧੀਆ, sukhmani sahib ਦਾ ਪਾਠ ਹਰ ਰੋਜ਼ ਕਰਨਾ ਚਾਹੀਦਾ ਤੇ ਬੜਾ ਭਾਗਾਂ ਵਾਲਾ ਹੁੰਦਾ ਜੋ ਇਨਸਾਨ ਹਰ ਰੋਜ਼ sukhmani sahib ਦਾ ਪਾਠ ਕਰਦਾ। ਕਹਿੰਦੇ ਪਰ ਵੀ ਤੂੰ ਜਦੋਂ ਪਾਠ ਕਰਦਾ ਤਾਂ ਵੀ ਅਰਦਾਸ ਕਰਦਾ ਤਾਂ ਫਿਰ ਕੀ ਤੇ ਮਤਲਬ ਕਿ ਕਿਸ ਭਾਵਨਾ ਦੇ ਨਾਲ ਕਰਦਾ? ਤੇ ਉਹਨੇ ਫਿਰ ਦੱਸਿਆ, ਕਹਿੰਦਾ ਜੀ ਮੈਂ ਪਾਠ ਤਾਂ ਕਰਦਾ, ਪਰ ਬਸ ਮੇਰੇ ਮਨ ਵਿੱਚ ਉਸ ਟਾਈਮ ਵੀ ਚਿੰਤਾ ਲੱਗੀ ਰਹਿੰਦੀ ਹੈ ਪਾਠ ਕਰਨ ਦੇ ਟਾਈਮ ਵੀ, ਵੀ ਕਦੋਂ ਮੇਰੇ ਜਿਹੜੇ ਦੁੱਖ ਹੈ ਖਤਮ ਹੋਣਗੇ, ਕਦੋਂ ਮਹਾਰਾਜ ਜੀ ਮੇਰੀ ਸੁਣਨਗੇ। ਤੇ ਅਰਦਾਸ ਦੇ ਟਾਈਮ ਵੀ ਮਤਲਬ ਮੈਂ ਇਹੀ ਚੀਜ਼ਾਂ ਮੇਰੇ ਦਿਮਾਗ ਵਿੱਚ ਚੱਲ ਰਹੀਆਂ ਹੁੰਦੀਆਂ। ਤਾਂ ਸੰਤ ਮਹਾਂਪੁਰਸ਼ਾਂ ਨੇ ਕਿਹਾ, ਕਹਿੰਦੇ ਵੀ ਪਾਠ ਕਰਨ ਦੇ ਟਾਈਮ ਜਦੋਂ ਤੇਰਾ ਵਿਸ਼ਵਾਸ ਨਹੀਂ ਗੁਰੂ ਤੇ ਬਣ ਪਾ ਰਿਹਾ ਤਾਂ ਫਿਰ ਉਹਦੇ ਜਿਹੜੀ ਗੁਰੂ ਦੀ ਕਿਰਪਾ ਨਾ ਉਹ ਕਹਿੰਦੇ ਰੁਕ ਜਾਂਦੀ ਹੈ। ਤੇ ਕਹਿੰਦੇ ਜਦੋਂ ਵੀ ਪਾਠ ਕਰੇ, ਚਾਹੇ ਤੂੰ sukhmani sahib ਦਾ ਕਰਦਾ, ਚਾਹੇ ਤੂੰ ਸਿਮਰਨ ਕਰਦਾ, ਚਾਹੇ ਅਰਦਾਸ ਕਰਦਾ, ਕੋਈ ਵੀ ਬਾਣੀ ਜਦੋਂ ਤੂੰ ਜਪਦਾ ਹੈ ਨਾ, ਪੂਰੀ ਸ਼ਰਧਾ, ਭਾਵਨਾ ਤੇ ਵਿਸ਼ਵਾਸ ਦੇ ਨਾਲ ਪਾਠ ਕਰਿਆ ਕਰ। ਕਹਿੰਦੇ sukhmani sahib ji ਦਾ ਪਾਠ ਤਾਂ ਸਾਰੇ ਸੁੱਖਾਂ ਦੀ ਮਣੀ ਹੈ। sukhmani sahib ਦਾ ਪਾਠ ਜਿਹੜੇ ਲੋਕ ਕਰਦੇ ਨੇ ਨਾ, ਨਾ ਸਿਰਫ ਕਹਿੰਦੇ ਉਹਨਾਂ ਦੇ ਘਰ ਵਿੱਚੋਂ ਬਾਬਾ ਜੀ ਕਹਿੰਦੇ ਵੀ ਦੁੱਖ, ਰੋਗ, ਉਸ ਇਨਸਾਨ ਦੇ ਰੋਗ ਨਹੀਂ ਸਿਰਫ ਖਤਮ ਹੁੰਦੇ, ਉਸਦੇ ਘਰ ਵਿੱਚੋਂ ਹੀ ਰੋਗ ਖਤਮ ਹੋ ਜਾਂਦੇ ਨੇ। ਕਹਿੰਦੇ sukhmani sahib ਦਾ ਪਾਠ ਕਰਨ ਦੇ ਨਾਲ ਘਰ ਦੇ ਵਿੱਚੋਂ ਜੋ ਵੀ ਬੁਰੀਆਂ ਸ਼ਕਤੀਆਂ, ਬੁਰੀ ਹਵਾ ਜਿਹੜੀ ਆਪਾਂ ਕਹਿ ਸਕਦੇ ਹਾਂ, ਜਿਹੜਾ ਉਹਨਾਂ ਦਾ ਪਹਿਰਾ ਹੁੰਦਾ ਜਾਂ ਉਹਨਾਂ ਦਾ ਵਾਸ ਹੁੰਦਾ ਘਰ ਦੇ ਵਿੱਚ, ਉਹ ਖਤਮ ਹੋ ਜਾਂਦਾ। sukhmani sahib ji ਦਾ ਪਾਠ ਇੰਨਾ ਸ਼ਕਤੀਸ਼ਾਲੀ ਹੈ ਕਿ ਜਦੋਂ ਤੇਰਾ ਅੰਤਿਮ ਟਾਈਮ ਵੀ ਆਏਗਾ ਨਾ, ਤਾਂ ਤੈਨੂੰ ਯਮ ਨਹੀਂ ਲੈਣ ਆਉਣਗੇ। ਪਰਮਾਤਮਾ ਇੰਨੀ ਕਿਰਪਾ ਕਰਦਾ, ਤੇਰੇ ਜਿਹੜੇ ਪਾਪ ਨੇ, ਤੇਰੇ ਕਰਮ ਨੇ, ਬੁਰੇ ਕਰਮ, ਉਹ ਵੀ ਕੱਟੇ ਜਾਂਦੇ ਨੇ। sukhmani sahib ji ਦੇ ਪਾਠ ਦੇ ਨਾਲ ਸਾਡੀ ਹਰ ਮੁਸ਼ਕਿਲ ਦਾ ਹੱਲ ਹੁੰਦਾ ਹੈ। ਤੇ ਬਾਬਾ ਜੀ ਕਹਿੰਦੇ ਵੀ ਤੂੰ ਪਾਠ ਤਾਂ ਸਹੀ ਕਰਦਾ sukhmani sahib ji ਦਾ, ਬਸ ਕਰਨ ਦਾ ਜਿਹੜਾ ਤਰੀਕਾ ਉਹਨੂੰ ਆਪਣਾ ਬਦਲ ਲੈ, ਪੂਰੀ ਭਾਵਨਾ ਤੇ ਪੂਰੇ ਵਿਸ਼ਵਾਸ ਦੇ ਨਾਲ ਪਾਠ ਕਰ। ਕਹਿੰਦੇ ਜਦੋਂ ਤੂੰ ਇਸ ਭਾਵਨਾ ਦੇ ਨਾਲ ਪਾਠ ਕਰਨ ਲੱਗ ਗਿਆ ਨਾ, ਜੋ ਤੇਰੇ ਮਨ ਵਿੱਚ ਇਹ ਸ਼ੰਕਾ ਹੈ ਵੀ ਤੇਰੇ ਤੇ ਕਿਸੇ ਨੇ ਕੁਝ ਕੀਤਾ ਕਰਾਇਆ, ਜੇ ਸੱਚ ਵੀ ਹੋਊਗਾ ਤਾਂ ਮਹਾਂਪੁਰਸ਼ ਕਹਿੰਦੇ ਵੀ ਪਰਮਾਤਮਾ ਹੀ ਮਿਹਰ ਕਰਨਗੇ, ਜੋ ਕਰਨ ਵਾਲਾ ਆਪਣੇ ਆਪ ਉਹ ਉਸ ਤੇ ਪਲਟੀ ਪੈ ਜਾਵੇਗਾ। ਪਰਮਾਤਮਾ ਤੇਰੀ ਇਸ ਕਦਰ ਰੱਖਿਆ ਕਰੇਗਾ, ਤੇਰੇ ਅੰਗ ਸੰਗ ਸਹਾਈ ਹੋ ਕੇ ਹਮੇਸ਼ਾ ਤੇਰੀ ਪਰਮਾਤਮਾ ਤੇਰੀ ਰੱਖਿਆ ਕਰੂਗਾ। ਤਾਂ ਉਸਨੇ ਕਿਹਾ ਠੀਕ ਹੈ ਜੀ, ਕਹਿੰਦੇ ਵੀ ਮੈਂ ਅੱਜ ਤੋਂ ਬਾਅਦ ਇਦਾਂ ਹੀ ਪਾਠ ਕਰਾਂਗਾ। ਸੋ ਤੁਸੀਂ ਵੀ ਜਦੋਂ ਘਰ ਦੇ ਵਿੱਚ sukhmani sahib ਦਾ ਪਾਠ ਕਰਦੇ ਹੋ ਤਾਂ ਇਹਦੇ ਨਾਲ ਸਿਰਫ ਸਾਡੀਆਂ ਇੱਕ ਦੋ ਮੁਸ਼ਕਲਾਂ ਹੀ ਨਹੀਂ, ਬਲਕਿ ਹਰ ਇੱਕ ਮੁਸ਼ਕਿਲ ਦਾ ਹੱਲ ਹੈ sukhmani sahib ji ਦੇ ਪਾਠ ਦੇ ਵਿੱਚ। ਬਸ ਤੁਹਾਡੀ ਸ਼ਰਧਾ, ਭਾਵਨਾ ਤੇ ਤੁਹਾਡਾ ਵਿਸ਼ਵਾਸ ਪੱਕਾ ਹੋਣਾ ਚਾਹੀਦਾ ਹੈ। ਲੇਕਿਨ ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਕਦੇ ਵੀ ਕਿਸੇ ਦਾ ਬੁਰਾ ਕਰਨ ਵਾਸਤੇ ਪਾਠ ਨਹੀਂ ਕਰਨਾ ਚਾਹੀਦਾ ਵੀ ਉਹਦਾ ਇਹ ਹੋ ਜੇ, ਉਹਦਾ ਆਹ ਮਾੜਾ ਹੋ ਜੇ, ਕਿਉਂਕਿ ਫਿਰ ਉਹ ਪਾਠ ਜਿਹੜਾ ਸਾਡਾ ਕੀਤਾ ਹੋਇਆ ਨਿਹਫਲ ਹੋ ਜਾਂਦਾ, ਉਹਦਾ 0% ਸਾਨੂੰ ਫਲ ਮਿਲਦਾ। ਸੋ ਇਸ ਗੱਲ ਦਾ ਧਿਆਨ ਰੱਖਣਾ। ਤੇ ਹਾਂ, ਪਾਠ ਕਰਨ ਦੇ ਨਾਲ ਇਹ ਜ਼ਰੂਰ ਹੁੰਦਾ ਵੀ ਜਿਹੜਾ ਸਾਡਾ ਮਾੜਾ ਕਰਦਾ ਹੈ ਨਾ, ਜਿਹੜੇ ਸਾਡੀ ਇੱਥੋਂ ਤੱਕ ਕਿ ਜਿਹੜਾ ਸਾਡਾ ਪਾਠ ਕਰਨ ਵਾਲੇ ਦੀ ਨਿੰਦਾ ਵੀ ਕਰਦਾ ਹੈ ਨਾ, ਤਾਂ ਉਹਨੂੰ ਵੀ ਅਗਲੇ ਦਰਗਾਹ ਦੇ ਵਿੱਚ ਜਿਹੜੇ ਹੈਗਾ ਇਹਦਾ ਦੰਡ ਭੋਗਣਾ ਪੈਂਦਾ। ਸੋ ਤੁਸੀਂ ਚਿੰਤਾ ਮੁਕਤ ਹੋ ਜਾਓ, ਕਿਉਂਕਿ ਜਦੋਂ ਤੁਸੀਂ ਬਾਣੀ ਜਪ ਰਹੇ ਹੋ ਨਾ, ਤਾਂ ਫਿਰ ਤੁਹਾਡੀ ਅੰਗ ਸੰਗ ਵੀ ਕਿਸੇ ਦਾ ਕੋਈ ਜਿੰਨਾ ਮਰਜ਼ੀ ਸਿਰਫ ਬੋਲ ਸਕਦਾ ਕੋਈ, ਲੇਕਿਨ ਤੁਹਾਡਾ ਕੋਈ ਮਾੜਾ ਕਰ ਨਹੀਂ ਸਕਦਾ। ਤੁਹਾਨੂੰ ਭੰਡ ਸਕਦਾ, ਤੁਹਾਡੀ ਨਿੰਦਿਆ ਕਰ ਸਕਦਾ, ਪਰ ਚਾਹ ਕੇ ਵੀ ਤੁਹਾਡਾ ਬੁਰਾ ਨਹੀਂ ਕਰ ਸਕਦਾ, ਕਿਉਂਕਿ ਜੇ ਉਹ ਤੁਹਾਡੀ ਨਿੰਦਿਆ ਵੀ ਕਰਦਾ ਹੈ ਨਾ, ਤਾਂ ਉਹ ਵੀ ਆਪਣੇ ਉਹ ਕਰਮ ਕਮਾਉਂਦਾ ਤੇ ਉਹਦੇ ਉਹਨਾਂ ਫਲਾਂ ਦਾ ਵੀ, ਕਰਮਾਂ ਦਾ ਫਲ ਵੀ ਉਹਨੂੰ ਜ਼ਰੂਰ ਮਿਲਣਾ ਹੈ। ਸੋ ਤੁਸੀਂ ਹਮੇਸ਼ਾ ਖੁਸ਼ ਰਿਹਾ ਕਰੋ, ਚਿੰਤਾ ਮੁਕਤ ਰਿਹਾ ਕਰੋ, ਘਰ ਵਿੱਚੋਂ ਬੁਰੀਆਂ ਸ਼ਕਤੀਆਂ ਦਾ ਪਹਿਰਾ ਤੱਕ ਹਟ ਜਾਏਗਾ। ਜੋ ਤੁਹਾਡਾ ਮਾੜਾ ਕਰੇਗਾ ਉਹਦਾ ਖੁਦ ਹੀ ਮਾੜਾ ਹੋਵੇਗਾ, ਜੇ ਤੁਸੀਂ ਪਰਮਾਤਮਾ ਦਾ ਆਸਰਾ ਲੈਂਦੇ ਹੋ, ਬਾਣੀ ਦਾ ਆਸਰਾ ਲੈਂਦੇ ਹੋ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਬਾਕੀ ਮੈਂ ਤੁਹਾਨੂੰ ਦੱਸਿਆ ਹੀ ਹੋਇਆ ਵੀ sukhmani sahib ਦਾ ਪਾਠ ਕਿਸ ਤਰੀਕੇ ਨਾਲ ਕਰਨਾ ਚਾਹੀਦਾ। ਥੱਲੇ ਆਸਣ ਲਾ ਕੇ, ਜੋ ਧੂਫ ਲਗਾ ਕੇ, ਕੋਲ ਜਲ ਰੱਖ ਕੇ ਪਾਠ ਜ਼ਰੂਰ ਕਰਨਾ ਚਾਹੀਦਾ। ਤੇ ਕਈ ਵਾਰੀ ਮੈਨੂੰ ਕਮੈਂਟ ਇਦਾਂ ਦੇ ਆਉਂਦੇ ਆ ਵੀ ਦੀਦੀ, ਅਸੀਂ ਇੱਕ ਦਿਨ ਦੇ ਵਿੱਚ ਪੂਰਾ ਪਾਠ ਕਰੀਏ ਜਾਂ ਅਸੀਂ ਅੱਧਾ ਵੀ ਕਰ ਸਕਦੇ ਹਾਂ? ਦੇਖੋ, ਜੇ ਤੁਸੀਂ ਪੂਰਾ ਪਾਠ ਕਰਦੇ ਹੋ ਤਾਂ ਪਰਮਾਤਮਾ ਦੀ ਬਹੁਤ ਜ਼ਿਆਦਾ ਕਿਰਪਾ ਹੁੰਦੀ ਹੈ, ਪਰਮਾਤਮਾ ਦੀ ਬੜੀ ਮਿਹਰ ਹੁੰਦੀ ਆ। ਹਾਂ, ਟਾਈਮ ਜ਼ਰੂਰ ਲੱਗਦਾ ਹੈ ਤੇ ਜੇ ਤੁਸੀਂ ਅੱਧਾ ਪਾਠ ਵੀ ਕਰਨਾ ਚਾਹੁੰਦੇ ਹੋ ਰੋਜ਼ ਦਾ, ਤਾਂ ਵੀ ਤੁਸੀਂ ਕਰ ਸਕਦੇ ਹੋ ਤੇ ਜੇ ਤੁਸੀਂ ਇੱਕ ਦੋ ਅਸ਼ਟਪਦੀਆਂ ਵੀ ਕਰਨਾ ਚਾਹੁੰਦੇ ਹੋ, ਉਹ ਵੀ ਕਰ ਸਕਦੇ ਹੋ, ਜ਼ਰੂਰੀ ਨਹੀਂ ਹੈ, ਪਰ ਕੋਸ਼ਿਸ਼ ਕਰੋ ਵੀ ਪੂਰਾ ਪਾਠ ਇੱਕ ਦਿਨ ਦੇ ਵਿੱਚ ਹੋ ਜਾਵੇ, ਕਿਉਂਕਿ ਫਿਰ ਸਾਡੀਆਂ ਸਾਰੀਆਂ ਮੁਸ਼ਕਿਲਾਂ ਦਾ ਹੱਲ ਹੋ ਜਾਵੇਗਾ। ਅਸੀਂ ਮਤਲਬ ਇਹ ਸਮਝ ਲਓ ਵੀ ਧਰ ਧਰ ਭੁੱਲਾਂਗੇ, ਇੰਨੀ ਮਹਾਰਾਜ ਦੀ ਕਿਰਪਾ ਹੋ ਜਾਂਦੀ ਹੈ। ਪਰ ਕਿਰਪਾ ਹੁੰਦੀ ਥੋੜ੍ਹੀ ਥੋੜ੍ਹੀ ਕਰਕੇ ਹੈ, ਕਿਉਂਕਿ ਵਾਹਿਗੁਰੂ ਨਾਲ ਪਰਖਦੇ ਵੀ ਨੇ ਵੀ ਜਦੋਂ ਇਹਨੂੰ ਮਿਲਦਾ ਕਿਤੇ ਇਹ ਮੈਨੂੰ ਭੁੱਲ ਤਾਂ ਨਹੀਂ ਜਾਂਦਾ, ਜਾਂ ਇਹ ਕਹਿੰਦੇ ਹੁੰਦੇ ਨਾ ਵੀ ਕੋਈ ਬੰਦਾ ਜਦੋਂ ਉਹਨੂੰ ਕੋਈ ਕੰਮ ਸਵਰਨ ਲੱਗਦਾ ਤਾਂ ਕਈ ਵਾਰੀ ਉਹ ਬੰਦਾ ਹੰਕਾਰ ਦੇ ਵਿੱਚ ਆ ਜਾਂਦਾ। ਸੋ ਪਰਮਾਤਮਾ ਇਹ ਚੀਜ਼ਾਂ ਦੀ ਪ੍ਰੀਖਿਆ ਸਾਡੀ ਜ਼ਰੂਰ ਲੈਂਦੇ ਨੇ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਵੀ ਕਰਦੇ ਆ ਐਂਡ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।